ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਜੇਕਰ ਤੁਹਾਡੇ ਸਾਹਮਣੇ ਆਪਣੇ ਆਪ ਆ ਗਈ ਹੈ ਤਾਂ ਉਸ ਦਾ ਬਹੁਤ ਬਹੁਤ ਵੱਡਾ ਕਾਰਨ ਹੈ। ਕਾਰਨ ਤਾਂ ਹੀ ਹੈ, ਉਸ ਤੋਂ ਵੱਡੀ ਗੱਲ ਇਹ ਹੈ ਕਿ ਜੇ ਇਹ ਵੀਡੀਓ ਬਿਨਾਂ ਸਰਚ ਕੀਤੇ ਤੁਹਾਡੇ ਸਾਹਮਣੇ ਆ ਗਈ ਤਾਂ ਸਮਝ ਜਾਓ ਕਿ ਤੁਹਾਡੀ ਇੱਕ ਬਹੁਤ ਵੱਡੀ ਇੱਛਾ ਬੜੀ ਜਲਦੀ ਪੂਰੀ ਹੋਣ ਵਾਲੀ ਹੈ। ਕਿਉਂਕਿ ਸੰਗਤ ਜੀ, ਯੂਨੀਵਰਸ ਚਾਹੁੰਦਾ ਹੈ, ਯੂਨੀਵਰਸ ਮਤਲਬ ਕਿ ਪਰਮਾਤਮਾ ਵਾਹਿਗੁਰੂ ਜੀ ਇਹ ਚਾਹੁੰਦੇ ਹਨ ਕਿ ਤੁਹਾਡੀ ਕੋਈ ਇੱਛਾ ਜਲਦੀ ਤੋਂ ਜਲਦੀ ਪੂਰੀ ਕੀਤੀ ਜਾਵੇ, ਤਾਂ ਇਸ ਵੀਡੀਓ ਦੇ ਵਿੱਚ ਤੁਹਾਡੀ ਇੱਛਾ ਪੂਰੀ ਉਹ ਕਰਵਾਉਣਗੇ। ਕਿਉਂਕਿ ਇਹ ਵੀਡੀਓ ਦਾ ਤੁਹਾਡੇ ਸਾਹਮਣੇ ਆਉਣਾ ਇਹ ਸਾਬਤ ਕਰਦਾ ਹੈ ਕਿ ਤੁਹਾਡੀ ਇੱਛਾ ਜ਼ਰੂਰ ਪੂਰੀ ਹੋਏਗੀ। ਕਿਉਂਕਿ ਅੱਜ ਆਪਣੀ ਵੀਡੀਓ ਵਿੱਚ ਕੁਝ ਇਸ ਤਰ੍ਹਾਂ ਦਾ ਦੱਸਣ ਵਾਲੇ ਹਾਂ ਜਿਸ ਨਾਲ ਕਿ ਤੁਹਾਡੀ ਇੱਛਾ ਜ਼ਰੂਰ ਪੂਰੀ ਹੋਵੇਗੀ, ਕਿਉਂਕਿ ਇਹ ਅਜਮਾਇਆ ਹੋਇਆ ਉਪਾਅ ਹੈ। ਸੰਗਤ ਜੀ, ਜਿਨ੍ਹਾਂ ਲੋਕਾਂ ਨੇ ਵੀ ਇਸ ਉਪਾਅ ਨੂੰ ਕੀਤਾ ਹੈ, ਇਸ ਰੈਮਡੀ ਨੂੰ ਅਪਣਾਇਆ ਹੈ, ਉਹਨਾਂ ਨੂੰ ਇਸ ਦਾ ਜ਼ਬਰਦਸਤ ਫਾਇਦਾ ਹੋਇਆ ਹੈ। ਤਾਂ ਅੱਜ ਉਹਨਾਂ ਵਿੱਚੋਂ ਤੁਸੀਂ ਇੱਕ ਕਿਸਮਤ ਵਾਲੇ ਬਣ ਸਕਦੇ ਹੋ, ਕਿਉਂਕਿ ਦੇਖੋ ਅੱਜ ਦਾ ਜਿਹੜਾ ਉਪਾਅ ਹੈ, ਅੱਜ ਦੀ ਜਿਹੜੀ ਰੈਮਡੀ ਹੈ, ਉਹਦੇ ਵਿੱਚ ਤੁਹਾਡਾ ਇੱਕ ਰੁਪਿਆ ਵੀ ਨਹੀਂ ਲੱਗਣਾ, ਨਾ ਹੀ ਤੁਹਾਡਾ ਕੋਈ ਪੈਸਾ ਲੱਗਣਾ ਹੈ। ਉਹਦੇ ਵਿੱਚ ਤੁਹਾਡਾ ਇੱਕ ਰੁਪਿਆ ਵੀ ਨਹੀਂ ਲੱਗਣਾ, ਨਾ ਹੀ ਤੁਹਾਡਾ ਕੋਈ ਬਹੁਤਾ ਸਮਾਂ ਲੱਗਣਾ ਹੈ, ਪਰ ਫਿਰ ਵੀ ਤੁਹਾਡੀ ਇੱਛਾ ਪੂਰੀ ਹੋਏਗੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਰੈਮਡੀ ਭਾਵ ਕਿ ਅੱਜ ਦਾ ਉਪਾਅ ਉਹ ਇਹ ਹੈ ਕਿ ਇੱਕ ਨੰਬਰ, ਇੱਕ ਇਸ ਤਰ੍ਹਾਂ ਦਾ ਐਂਜਲ ਨੰਬਰ ਤੁਹਾਨੂੰ ਅਸੀਂ ਦੱਸਣ ਵਾਲੇ ਹਾਂ ਜੋ ਕਿ ਜੋ ਕਿ ਯੂਨੀਵਰਸ ਤੱਕ ਤੁਹਾਡਾ ਜੋ ਮੈਸੇਜ ਹੈ, ਤੁਹਾਡੀ ਜੋ ਇੱਛਾ ਹੈ, ਤੁਸੀਂ ਜੋ ਚਾਹੁੰਦੇ ਹੋ ਕਿ ਜਲਦੀ ਤੋਂ ਜਲਦੀ ਮਿਲ ਜਾਵੇ, ਉਹ ਤੁਹਾਡਾ ਮੈਸੇਜ, ਉਹ ਤੁਹਾਡੀ ਇੱਛਾ ਉਸ ਪਰਮਾਤਮਾ ਤੱਕ ਪਹੁੰਚਾਏਗਾ। ਤਾਂ ਸਾਧ ਸੰਗਤ ਜੀ, ਅੱਜ ਦੇ ਉਪਾਅ ਦੇ ਵਿੱਚ ਤੁਸੀਂ ਕੁਝ ਵੀ ਪਰਮਾਤਮਾ ਯੂਨੀਵਰਸ ਤੋਂ ਮੰਗ ਸਕਦੇ ਹੋ। ਤੁਹਾਨੂੰ ਤਿੰਨ ਇੱਛਾਵਾਂ ਲਿਖਣ ਵਾਸਤੇ ਅਸੀਂ ਪ੍ਰੋਸੈਸ ਪੂਰਾ ਕਿਵੇਂ ਲਿਖਣਾ ਹੈ, ਕੀ ਕਰਨਾ ਹੈ, ਦੱਸਣ ਵਾਲੇ ਹਾਂ। ਤਿੰਨ ਇੱਛਾਵਾਂ ਦੇਖੋ, ਇੱਛਾ ਕੋਈ ਵੀ ਤੁਸੀਂ ਤਿੰਨ ਇੱਛਾਵਾਂ ਮੰਗ ਸਕਦੇ ਹੋ। ਤੁਹਾਨੂੰ ਪੈਸਿਆਂ ਦੀ ਕਮੀ ਹੈ, ਉਹ ਤੁਸੀਂ ਲਿਖ ਸਕਦੇ ਹੋ, ਪਰ ਇਸ ਤੋਂ ਜੋ ਚੀਜ਼ ਤੁਸੀਂ ਮੰਗਣੀ ਹੈ ਇਸ ਤਰ੍ਹਾਂ ਮੰਗਣੀ ਹੈ ਪਰਮਾਤਮਾ ਕੋ ਕਿ ਤੁਹਾਡੀ ਉਹ ਇੱਛਾ ਪੂਰੀ ਹੋ ਗਈ ਹੈ। ਐਡਵਾਂਸ ਦੇ ਵਿੱਚ ਹੀ ਤੁਸੀਂ thanks ਕਰਨਾ ਹੈ ਯੂਨੀਵਰਸ ਦਾ, ਪਰਮਾਤਮਾ ਦਾ, ਵਾਹਿਗੁਰੂ ਜੀ ਦਾ।
ਤੁਸੀਂ ਕੀ ਲਿਖਣਾ ਹੈ ਕਿ ਜਿਸ ਤਰ੍ਹਾਂ ਕਿ ਸਮਝ ਲਓ ਪੈਸਿਆਂ ਦੀ ਕਮੀ ਹੈ ਤੇ ਪੈਸਿਆਂ ਦੀ ਕਮੀ ਲਿਖੋ। ਜੌਬ ਚਾਹੀਦੀ ਹੈ, ਜੌਬ ਲਿਖੋ। ਸਰਕਾਰੀ ਜੌਬ ਚਾਹੀਦੀ ਹੈ, ਉਹ ਲਿਖੋ। ਵਿਦੇਸ਼ ਜਾਣਾ ਹੈ, ਉਹ ਲਿਖੋ। ਵਿਦੇਸ਼ ਜਾ ਕੇ ਤੁਹਾਡੇ ਬੱਚੇ ਤੁਹਾਡੇ ਨਾਲ ਗੱਲ ਨਹੀਂ ਕਰ ਰਹੇ ਤਾਂ ਉਹ ਲਿਖੋ। ਵਿਦੇਸ਼ ਦੇ ਵਿੱਚ ਤੁਹਾਡੇ ਬੱਚਿਆਂ ਨੂੰ ਪੀਆਰ ਨਹੀਂ ਮਿਲ ਰਹੀ ਤਾਂ ਉਹ ਲਿਖੋ। ਤੁਹਾਡੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਵਿਆਹ ਦੀ ਪ੍ਰੋਬਲਮ ਹੈ ਤਾਂ ਉਹ ਲਿਖੋ। ਤੁਹਾਡੇ ਬੱਚੇ ਕਹਿਣੇ ਵਿੱਚ ਨਹੀਂ ਹਨ ਤਾਂ ਉਹ ਲਿਖੋ। ਸੰਗਤ ਜੀ, ਜੋ ਵੀ ਤੁਹਾਨੂੰ ਪ੍ਰੋਬਲਮ ਹੈ ਉਹ ਤੁਸੀਂ ਤਿੰਨ ਇੱਛਾਵਾਂ ਉਹ ਲਿਖ ਸਕਦੇ ਹੋ। ਜੋ ਵੀ ਤੁਹਾਨੂੰ ਦਿੱਕਤਾਂ, ਪਰੇਸ਼ਾਨੀਆਂ, ਪ੍ਰੋਬਲਮ, ਜੋ ਵੀ ਤੁਹਾਡੀ ਇੱਛਾ ਹੈ, ਪਰੇਸ਼ਾਨੀ ਹੈ, ਉਹਨੂੰ ਦੂਰ ਕਰਨ ਵਾਸਤੇ ਤੁਸੀਂ ਅੱਜ ਦੇ ਉਪਾਅ ਦੇ ਵਿੱਚ ਆਪਣੀ ਕੋਈ ਵੀ ਇੱਛਾ ਲਿਖ ਸਕਦੇ ਹੋ। ਇਹ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਇਹ ਦੋ ਦਿਨ ਦਾ ਉਪਾਅ ਹੈ। ਤੁਸੀਂ ਚਾਹੋ ਤਾਂ ਇਸ ਨੂੰ ਜ਼ਿਆਦਾ ਦਿਨ ਵੀ ਕਰ ਸਕਦੇ ਹੋ, ਪਰ ਦੋ ਦਿਨ ਦੇ ਅੰਦਰ ਅੰਦਰ ਤੁਹਾਡੀ ਇੱਛਾ ਪੂਰੀ ਹੋਏਗੀ। ਤੁਸੀਂ ਮੁੜ ਕੇ ਇਸ ਵੀਡੀਓ ਤੇ ਆ ਕੇ ਮੈਨੂੰ ਕਮੈਂਟ ਜ਼ਰੂਰ ਕਰਨਾ ਕਿ ਸਾਡੀ ਇਹ ਵਾਲੀ ਇੱਛਾ ਪੂਰੀ ਹੋ ਗਈ ਹੈ, ਕਿਉਂਕਿ ਤੁਹਾਡੇ ਕਮੈਂਟ ਦੇਖ ਕੇ ਲੋਕ ਵੀ ਮੋਟੀਵੇਟ ਹੁੰਦੇ ਹਨ ਤੇ ਮੈਂ ਤੁਹਾਡੇ ਕਮੈਂਟ ਦੇਖ ਕੇ ਹੋਰ ਵੀ ਵਧੀਆ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰਦੀ ਹਾਂ। ਚਲੋ ਅੱਜ ਦੇ ਉਪਾਅ ਦੀ ਮੇਨ ਗੱਲ, ਮੇਨ ਚੀਜ਼ ਕਿਹੜੀ ਹੈ ਉਹ ਦੱਸਦੇ ਹਾਂ। ਉਹ ਉਪਾਅ ਤੁਸੀਂ ਕਰਨ ਦੇ ਲਈ ਇੱਕ ਐਂਜਲ ਨੰਬਰ ਹੈ ਜੋ ਤੁਸੀਂ ਲਿਖਣਾ ਹੈ। ਇਹ ਨੰਬਰ ਜੋ ਮੇਰੇ ਪੁਰਾਣੇ ਸਬਸਕ੍ਰਾਈਬਰ ਹਨ, ਜੋ ਪੁਰਾਣੇ ਮੈਂਬਰ ਹਨ, ਉਹਨਾਂ ਨੂੰ ਇਹ ਨੰਬਰ ਸੁਣਿਆ ਹੋਵੇਗਾ, ਉਹਨਾਂ ਨੂੰ ਯਾਦ ਹੋਵੇਗਾ। ਇਹ ਇੱਕ ਜਾਦੂਈ ਨੰਬਰ ਹੈ। ਇਹ ਇੱਕ ਐਸਾ ਰਹੱਸਮਈ ਨੰਬਰ ਹੈ ਜੋ ਤੁਹਾਨੂੰ ਯੂਨੀਵਰਸ ਦੇ ਨਾਲ ਜੋੜਦਾ ਹੈ, ਤੁਹਾਡੇ ਮੈਸੇਜ ਨੂੰ ਪਰਮਾਤਮਾ ਤੱਕ ਪਹੁੰਚਾਉਂਦਾ ਹੈ। ਇਹ ਇੱਕ ਐਸਾ ਨੰਬਰ ਹੈ, ਨੰਬਰ ਹੈ ਛਿਹੱਤਰ ਗਿਆਰਾਂ। ਇਸ ਨੰਬਰ ਨੂੰ ਆਪਾਂ ਕਿਵੇਂ ਲਿਖਣਾ ਹੈ ਇੱਕ ਨਵੀਂ ਟੈਕਨੀਕ ਇਸ ਨੰਬਰ ਨੂੰ ਆਪਾਂ ਕਿਵੇਂ ਲਿਖਣਾ ਹੈ ਇੱਕ ਨਵੀਂ ਟੈਕਨੀਕ ਦੇ ਨਾਲ। ਇਸ ਟੈਕਨੀਕ ਦੇ ਨਾਲ ਬੜੇ ਸਾਰੇ ਲੋਕਾਂ ਨੇ ਇਸ ਦਾ ਫਾਇਦਾ ਵੀ ਉਠਾਇਆ ਹੈ ਤੇ ਤੇ ਬਿਲਕੁਲ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ, ਜਿਸ ਤਰ੍ਹਾਂ ਤੁਹਾਨੂੰ ਦੱਸ ਰਹੇ ਹਾਂ ਉਸੇ ਹੀ ਤਰ੍ਹਾਂ ਤੁਸੀਂ ਕਰਨਾ ਹੈ। ਕਾਪੀ ਪੈਨਸਲ ਲੈ ਲਓ, ਉਸ ਦੇ ਉੱਤੇ ਤੁਸੀਂ ਨੋਟ ਕਰ ਲਓ। ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਹੈ ਇੱਥੇ ਇੱਕ ਚਿੱਟਾ ਕਾਗਜ਼। ਇਹ ਜੋ ਤੁਹਾਨੂੰ ਮੈਂ ਦੱਸ ਰਹੀ ਹਾਂ, ਇਹ ਕਾਗਜ਼ ਪਲੇਨ ਲੈਣਾ ਹੈ, ਲਾਈਨਾਂ ਵਾਲਾ ਕਾਗਜ਼ ਤੁਸੀਂ ਬਿਲਕੁਲ ਵੀ ਨਹੀਂ ਲੈਣਾ। ਚਿੱਟਾ ਕਾਗਜ਼ ਪਲੇਨ ਵਾਲਾ ਲੈਣਾ ਹੈ ਤੇ ਸਭ ਤੋਂ ਪਹਿਲਾਂ ਉਹਦੇ ਉੱਤੇ ਇਸ ਤਰ੍ਹਾਂ ਆਪਾਂ ਤਿੰਨ ਤੁਸੀਂ ਲਿਖ ਲਓ, ਤਿੰਨ ਨੰਬਰ ਇੱਕ ਦੋ ਤਿੰਨ, ਕਿਉਂਕਿ ਅਸੀਂ ਤਿੰਨ ਆਪਣੀਆਂ ਇੱਛਾਵਾਂ ਇੱਥੇ ਲਿਖਣੀਆਂ ਹਨ। ਹੁਣ ਇਸ ਤੋਂ ਬਾਅਦ ਤੁਸੀਂ ਜਿਹੜੀਆਂ ਵੀ ਤੁਹਾਡੀਆਂ ਇੱਛਾਵਾਂ ਹਨ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਇਹ ਆਪਣੀਆਂ ਇੱਛਾਵਾਂ ਨੂੰ ਤੁਸੀਂ ਲਿਖ ਲਵੋ। ਇੱਛਾਵਾਂ ਲਿਖਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਉਸਦੇ ਨੀਚੇ thanks universe, Thanks universe, thanks universe. ਤਿੰਨ ਵਾਰ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਤੁਸੀਂ ਸ਼ੁਕਰਾਨਾ ਵੀ ਲਿਖ ਸਕਦੇ ਹੋ ਕਿ ਵਾਹਿਗੁਰੂ ਸ਼ੁਕਰਾਨਾ, ਵਾਹਿਗੁਰੂ ਸ਼ੁਕਰਾਨਾ, ਵਾਹਿਗੁਰੂ ਸ਼ੁਕਰਾਨਾ। ਜਿਸ ਤਰ੍ਹਾਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਹੇ ਹਾਂ, ਕੋਈ ਵੀ ਗਲਤੀ ਨਹੀਂ ਕਰਨੀ। ਪੈਨ ਜੋ ਲੈਣਾ ਹੈ, ਲਾਲ ਪੈਨ ਯੂਜ਼ ਕਰਨਾ ਹੈ, ਬਲੈਕ ਪੈਨ ਤਾਂ ਬਿਲਕੁਲ ਵੀ ਨਹੀਂ। ਭੁੱਲ ਕੇ ਵੀ ਤੁਸੀਂ ਬਲੈਕ ਪੈਨ ਯੂਜ਼ ਨਹੀਂ ਕਰਨਾ। ਦੂਸਰਾ, ਕੋਈ ਵੀ ਪੈਨ ਹੋਰ ਨਹੀਂ ਯੂਜ਼ ਕਰਨਾ, ਸਿਰਫ ਤੇ ਸਿਰਫ ਲਾਲ ਪੈਨ ਹੀ ਯੂਜ਼ ਕਰਨਾ ਹੈ, ਕਿਉਂਕਿ ਅਸੀਂ ਇਹ ਜੋ ਮੈਸੇਜ ਹੈ ਇਹ ਪਰਮਾਤਮਾ ਦੇ ਕੋਲ ਪਹੁੰਚਾ ਰਹੇ ਹਾਂ। ਤਾਂ ਜਿਹੜਾ ਰੈੱਡ ਕਲਰ ਹੈ ਉਹ ਉਹ ਸੁਪਰ ਪਾਵਰ ਦਾ ਕਲਰ ਹੈ। ਇਸ ਕਰਕੇ ਰੈੱਡ ਕਲਰ ਲਾਲ ਪੈਨ ਦਾ ਹੀ ਤੁਸੀਂ ਇਸਤੇਮਾਲ ਕਰਨਾ ਹੈ। Thanks universe ਤਿੰਨ ਵਾਰੀ ਲਿਖ ਦੇਣਾ ਹੈ। ਉਸ ਤੋਂ ਬਾਅਦ ਅਸੀਂ ਇਹ ਆਪਣਾ ਨੰਬਰ ਲਿਖਣਾ ਹੈ ਛਿਹੱਤਰ ਗਿਆਰਾਂ, ਇਹ ਨੰਬਰ ਅਸੀਂ ਲਿਖ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਜਿਹੜੇ ਵੀ ਪਰਮਾਤਮਾ ਨੂੰ, ਗੁਰੂ ਪੀਰ ਨੂੰ ਤੁਸੀਂ ਮੰਨਦੇ ਹੋ, ਇਸ਼ਟ ਦੇਵਤਾ ਨੂੰ ਮੰਨਦੇ ਹੋ, ਉਹਨਾਂ ਦਾ ਨਾਮ ਲਿਖੋ, ਉਹਨਾਂ ਦਾ ਮੰਤਰ ਲਿਖੋ, ਜੋ ਤੁਹਾਨੂੰ ਮਤਲਬ ਤੁਹਾਨੂੰ ਜਿਸ ਨੂੰ ਤੁਸੀਂ ਮੰਨਦੇ ਹੋ, ਰੋਜ਼ ਪਾਠ ਪੂਜਾ ਕਰਦੇ ਹੋ, ਉਹ ਤੁਸੀਂ ਜ਼ਰੂਰ ਲਿਖਣਾ ਹੈ। ਜਿਸ ਤਰ੍ਹਾਂ ਕਿ ਇੱਥੇ ਤੁਹਾਨੂੰ ਦੱਸ ਰਹੇ ਹਾਂ ਕਿ ਤੁਸੀਂ ਵਾਹਿਗੁਰੂ ਲਿਖ ਸਕਦੇ ਹੋ, ਮੂਲ ਮੰਤਰ ਲਿਖ ਸਕਦੇ ਹੋ, ਗੁਰੂ ਨਾਨਕ ਧੰਨ ਗੁਰੂ ਨਾਨਕ ਦੇਵ ਜੀ ਲਿਖ ਸਕਦੇ ਹੋ, ਧੰਨ ਗੁਰੂ ਰਾਮਦਾਸ ਜੀ ਲਿਖ ਸਕਦੇ ਹੋ। ਇਸ ਤਰ੍ਹਾਂ ਕਰਕੇ ਤੁਸੀਂ ਲਿਖ ਸਕਦੇ ਹੋ। ਦੂਸਰੇ ਜਿਹੜੇ ਧਰਮ ਦੇ ਲੋਕ ਹਨ, ਜਿਸ ਤਰ੍ਹਾਂ ਗਣੇਸ਼ ਜੀ ਲਿਖ ਦਿਓ, ਜੈ ਹਨੂੰਮਾਨ ਜੀ ਲਿਖ ਦਿਓ, ਮਾਤਾ ਲਕਸ਼ਮੀ ਜੀ ਦੀ ਲਿਖ ਦਿਓ, ਜਿਸ ਨੂੰ ਤੁਸੀਂ ਮੰਨਦੇ ਹੋ ਉਹ ਨੀਚੇ ਤੁਸੀਂ ਉਹਨਾਂ ਦਾ ਨਾਮ ਜ਼ਰੂਰ ਲਿਖਣਾ ਹੈ। ਹੁਣ ਇਹ ਸਾਡੀ ਪਰਚੀ ਜਿਹੜੀ ਹੈ ਉਹ ਤਿਆਰ ਹੋ ਗਈ ਹੈ। ਇਸ ਨੂੰ ਤੁਸੀਂ ਕੀ ਕਰਨਾ ਹੈ ਕਿ ਇਹ ਪਰਚੀ ਜਦੋਂ ਤੁਸੀਂ ਤਿਆਰ ਕਰ ਲਈ, ਨਹਾ ਧੋ ਕੇ ਸਾਫ ਸੁਥਰੇ ਕੱਪੜੇ ਪਾ ਕੇ ਇਸ ਨੂੰ ਪਰਚੀ ਨੂੰ ਤਿਆਰ ਕਰਨਾ ਹੈ। ਪਰਚੀ ਤਿਆਰ ਕਰਨ ਤੋਂ ਬਾਅਦ ਇਸ ਨੂੰ ਦੋ ਜਾਂ ਤਿੰਨ ਫੋਲਡ ਕਰ ਲਓ, ਉਸ ਨੂੰ ਬੰਦ ਕਰ ਲਓ। ਇਹ ਕੋਈ ਵਹਿਮ ਕਰਨ ਦੀ ਕੋਈ ਲੋੜ ਨਹੀਂ ਕਿ ਇਸ ਨੂੰ ਤਿੰਨ ਵਾਰ ਫੋਲਡ ਕਰਨਾ, ਚਾਰ ਵਾਰ ਫੋਲਡ ਕਰਨਾ। ਤੁਸੀਂ ਦੋ ਫੋਲਡ ਵੀ ਕਰ ਸਕਦੇ ਹੋ, ਤਿੰਨ ਫੋਲਡ ਵੀ ਕਰ ਸਕਦੇ ਹੋ। ਤੇ ਪਰਚੀ ਬੰਦ ਕਰਕੇ ਜਦੋਂ ਰਾਤ ਨੂੰ ਤੁਸੀਂ ਸੌਣਾ ਹੈ, ਆਪਣੇ ਸਿਰਹਾਣੇ ਥੱਲੇ ਉਸ ਨੂੰ ਰੱਖ ਲੈਣਾ ਹੈ। ਇੰਨਾ ਹੀ ਨਹੀਂ ਕਰਨਾ, ਸਿਰਹਾਣੇ ਥੱਲੇ ਰੱਖਣ ਤੋਂ ਪਹਿਲਾਂ ਜਦੋਂ ਤੁਸੀਂ ਆਪਣੇ ਸਾਰੇ ਕੰਮ ਨਿਪਟਾ ਕੇ ਬੈੱਡ ਦੇ ਉੱਤੇ ਆ ਕੇ ਸੌਣ ਲੱਗੋਗੇ, ਉੱਥੇ ਚੌਂਕੜੀ ਮਾਰ ਕੇ ਤੁਸੀਂ ਸੌਣ ਤੋਂ ਪਹਿਲਾਂ ਇਹ ਪਰਚੀ ਕੱਢਣੀ ਹੈ। ਪਰਚੀ ਨੂੰ ਦੇਖੋ, ਇੱਕੋ ਵਾਰੀ ਬਣਾਉਣੀ ਹੈ, ਪਰ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਤੁਸੀਂ ਲਗਾਤਾਰ ਦੋ ਦਿਨ ਕਰਨਾ ਹੈ। ਦੋ ਦਿਨ ਤੋਂ ਜ਼ਿਆਦਾ ਵੀ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਦੋ ਦਿਨ ਤੁਸੀਂ ਕਰਨਾ ਹੈ। ਸੌਣ ਤੋਂ ਪਹਿਲਾਂ ਇਹ ਪਰਚੀ ਕੱਢਣੀ ਹੈ ਤੇ ਜੋ ਤੁਸੀਂ ਇੱਛਾਵਾਂ ਲਿਖੀਆਂ ਹਨ ਉਹਨੂੰ ਪੜ੍ਹਨਾ ਹੈ। ਜੋ ਮਤਲਬ ਕਹਿਣ ਤੋਂ ਭਾਵ ਕਿ ਜੋ ਵੀ ਲਿਖਿਆ ਹੋਇਆ ਹੈ ਪਰਚੀ 'ਤੇ, ਉਸ ਨੂੰ ਤੁਸੀਂ ਪੜ੍ਹ ਕੇ ਸੌਣਾ ਹੈ।
ਤੇ ਫਿਰ ਉਸ ਪਰਚੀ ਨੂੰ ਸਰ੍ਹਾਣੇ ਦੇ ਨੀਚੇ ਰੱਖ ਦੇਣਾ ਹੈ। ਫਿਰ ਸਵੇਰੇ ਜਦੋਂ ਉੱਠੋਗੇ, ਪਰਚੀ ਬਾਹਰ ਕੱਢਣੀ ਹੈ। ਫਿਰ ਤੁਸੀਂ ਉਸ ਪਰਚੀ ਨੂੰ ਕੱਢ ਕੇ ਜੋ ਲਿਖਿਆ ਹੈ, ਇੱਕ ਵਾਰੀ ਉਸ ਨੂੰ ਪੜ੍ਹਨਾ ਹੈ, ਕਿਉਂਕਿ ਅਸੀਂ ਕਹਿੰਦੇ ਹਾਂ ਕਿ ਰਾਤ ਸੌਣ ਤੋਂ ਪਹਿਲਾਂ ਤੇ ਸਵੇਰੇ ਉੱਠਦਿਆਂ ਸਾਰ, ਕਿਉਂਕਿ ਜਿਹੜਾ ਸਾਡਾ ਮਾਈਂਡ ਹੈ, ਰਾਤ ਜਦੋਂ ਅਸੀਂ ਬੋਲ ਕੇ ਸੌਂਦੇ ਹਾਂ ਤਾਂ ਸਾਡੇ ਦਿਮਾਗ ਵਿੱਚ ਸੌਂਦਿਆਂ ਸੌਂਦਿਆਂ ਗੱਲਾਂ ਚੱਲਦੀਆਂ ਹਨ, ਸੁਪਨੇ ਆਉਂਦੇ ਹਨ, ਯੂਨੀਵਰਸ ਨਾਲ ਸਾਡਾ ਕਨੈਕਟ ਹੁੰਦਾ ਹੈ, ਤਾਂ ਜਲਦੀ ਤੋਂ ਜਲਦੀ ਉਹ ਇੱਛਾ ਸਾਡੀ ਪੂਰੀ ਹੁੰਦੀ ਹੈ। ਤੇ ਸਵੇਰੇ ਜਦੋਂ ਉੱਠਦੇ ਹਾਂ, ਸਾਡਾ ਮਾਈਂਡ ਇੱਕਦਮ ਬਲੈਂਕ ਹੁੰਦਾ ਹੈ, ਖਾਲੀ ਹੁੰਦਾ ਹੈ। ਇੰਨੇ ਘੰਟੇ ਅਸੀਂ ਨੀਂਦ ਕਰਕੇ ਉੱਠੇ ਹੁੰਦੇ ਹਾਂ, ਤਾਂ ਸਾਡਾ ਦਿਮਾਗ ਇੱਕਦਮ ਕਲੀਅਰ, ਇੱਕਦਮ ਸਾਫ਼ ਸੁਥਰਾ ਹੁੰਦਾ ਹੈ। ਜੋ ਅਸੀਂ ਬੋਲਦੇ ਹਾਂ, ਆਪਣੇ ਦਿਮਾਗ ਵਿੱਚ ਅਸੀਂ ਉਸ ਨੂੰ ਸੇਵ ਕਰ ਲੈਂਦੇ ਹਾਂ ਤੇ ਉਹੀ ਦਿਨ ਭਰ ਚੱਲਦਾ ਹੈ ਤੇ ਸਾਡੀ ਇੱਛਾ ਜਲਦੀ ਤੋਂ ਜਲਦੀ ਪੂਰੀ ਹੁੰਦੀ ਹੈ। ਇਹ ਤੁਸੀਂ ਲਗਾਤਾਰ ਇੱਕੀ ਦਿਨ ਕਰਨਾ ਹੈ। ਲਗਾਤਾਰ ਇੱਕੀ ਦਿਨ ਤੋਂ ਬਾਅਦ ਜਦੋਂ ਤੁਹਾਡੀ ਵਿਸ਼ ਪੂਰੀ ਹੋ ਜਾਵੇ, ਤਾਂ ਇਸ ਪਰਚੀ ਨੂੰ ਤੁਸੀਂ ਜਾਂ ਤਾਂ ਕਿਸੇ ਧਾਰਮਿਕ ਸਥਾਨ ਤੇ, ਮੰਦਰ, ਗੁਰਦੁਆਰੇ ਵਿੱਚ ਰੱਖ ਕੇ ਆ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਜਾਂ ਕਿਸੇ ਨਦੀ ਤੇ ਸਮੁੰਦਰ ਵਿੱਚ ਜੋ ਵੀ ਚੱਲਦਾ ਹੋਇਆ ਪਾਣੀ ਹੈ, ਉਸ ਦੇ ਵਿੱਚ ਜਲ ਪ੍ਰਵਾਹ ਕਰ ਸਕਦੇ ਹੋ, ਜਾਂ ਕਿਸੇ ਮਿੱਟੀ ਦੇ ਵਿੱਚ ਦਬਾ ਸਕਦੇ ਹੋ। ਇਹ ਤੁਹਾਡੇ ਉੱਤੇ ਡਿਪੈਂਡ ਹੈ ਕਿ ਤੁਸੀਂ ਕੀ ਕਰਨਾ ਹੈ। ਜਾਂ ਫਿਰ ਇਸ ਨੂੰ ਜਲਾ ਕੇ ਉਸ ਦੀ ਰਾਖ ਬਣਾ ਕੇ ਤੁਸੀਂ ਬੂਟਿਆਂ ਨੂੰ ਪਾ ਸਕਦੇ ਹੋ। ਜਲਦੀ ਤੋਂ ਜਲਦੀ ਤੁਹਾਡਾ ਮੈਸੇਜ ਪਰਮਾਤਮਾ ਪਰਮਾਤਮਾ ਤੱਕ ਪਹੁੰਚੇਗਾ। ਤੁਹਾਡੀ ਇੱਛਾ ਜੋ ਮੰਗੀ ਹੋਏਗੀ, ਤਿੰਨਾਂ ਵਿੱਚੋਂ ਇੱਛਾਵਾਂ ਪੂਰੀਆਂ ਹੋ ਸਕਦੀਆਂ ਹਨ। ਜੇ ਜੇ ਤੁਸੀਂ ਬਿਲਕੁਲ ਹੀ ਆਪਣੀ ਐਨਰਜੀ, ਹਾਈ ਐਨਰਜੀ ਲਗਾਈ ਹੋਏਗੀ, ਇੱਕਦਮ ਪਿਓਰ ਐਨਰਜੀ ਲਗਾਈ ਹੋਏਗੀ, ਤਾਂ ਤੁਹਾਡੀਆਂ ਤਿੰਨੋਂ ਦੀਆਂ ਤਿੰਨੋਂ ਇੱਛਾਵਾਂ ਵਾਹਿਗੁਰੂ ਜੀ ਪੂਰੀਆਂ ਕਰ ਦੇਣਗੇ। ਜੇ ਤੁਸੀਂ ਚਾਹੋ, ਇੱਕ ਇੱਛਾ ਤੁਸੀਂ ਮਤਲਬ ਚਾਹੁੰਦੇ ਹੋ ਕਿ ਪੂਰੀ ਮੇਰੀ ਸਭ ਤੋਂ ਪਹਿਲਾਂ ਹੋਵੇ, ਤਾਂ ਤੁਸੀਂ ਇੱਕ ਇੱਛਾ ਵੀ ਲਿਖ ਸਕਦੇ ਹੋ। ਇਸ ਗੱਲ ਦਾ ਕੋਈ ਵੀ ਵਹਿਮ ਨਹੀਂ ਕਰਨਾ ਕਿ ਇਸ ਪਰਚੀ ਨੂੰ ਰਾਤ ਨੂੰ ਹੀ ਪੜ੍ਹਨਾ ਹੈ ਜਾਂ ਸਵੇਰੇ ਹੀ ਪੜ੍ਹਨਾ ਹੈ। ਇਹ ਪਰਚੀ ਤੁਸੀਂ ਆਪਣੇ ਕੋਲ ਵੀ ਰੱਖ ਸਕਦੇ ਹੋ, ਜਦੋਂ ਮਰਜ਼ੀ ਤੁਸੀਂ ਇਸ ਨੂੰ ਕੱਢ ਕੇ ਪੜ੍ਹ ਸਕਦੇ ਹੋ, ਕਿਧਰੇ ਵੀ ਅਲਮਾਰੀ 'ਚ ਸੰਭਾਲ ਕੇ ਵੀ ਰੱਖ ਸਕਦੇ ਹੋ। ਦੋ ਦਿਨਾਂ ਬਾਅਦ ਜੇ ਕਰਦੇ ਹੋ ਤਾਂ ਉਹ ਵੀ ਕੋਈ ਦਿੱਕਤ ਨਹੀਂ ਹੈ। ਤੁਹਾਨੂੰ ਦੱਸ ਰਹੇ ਹਾਂ, ਇਹ ਕੋਈ ਵਹਿਮ ਨਹੀਂ ਹੈ। ਕਿਸੇ ਵੀ ਚੀਜ਼ ਨੂੰ ਵਹਿਮ ਦੇ ਨਾਲ ਲੈ ਕੇ ਨਹੀਂ ਚੱਲਣਾ, ਕੋਈ ਵੀ ਰੈਮਡੀ ਉਪਾਅ ਨਹੀਂ ਕਰਨਾ। ਤੇ ਅੱਜ ਤੋਂ ਹੀ ਇਸ ਉਪਾਅ ਨੂੰ ਅਜਮਾ ਕੇ ਜ਼ਰੂਰ ਦੇਖੋ ਤੇ ਇਸ ਪਰਚੀ ਨੂੰ ਬਣਾਓ ਤੇ ਫਟਾਫਟ ਆਪਣੀਆਂ ਇੱਛਾਵਾਂ ਪੂਰੀਆਂ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।